ਮੈਂ ਹੁਣ ਅੱਜ ਇੱਕ ਅਵੇਅਰਨੈਸ ਦੀ ਵੀਡੀਓ ਬਣਾਉਣ ਲੱਗੀ ਆ। ਮੋਸਟ ਆਫ the time ਮੈਂ ਬਣਾਉਂਦੀ ਰਹਿੰਦੀ ਆ, ਪਰ ਕਿਉਂ ਨਾ ਆਪਾਂ ਇਹੋ ਜਿਹੀ ਜ਼ਰੂਰ ਵੀਡੀਓ, ਮੈਂ ਬਹੁਤ ਪੋਸਟਾਂ ਪਹਿਲਾਂ ਵੀ ਪਾਈਆਂ ਆਪਣੀ ਟਿਕਟੋਕ ਦੇ ਉੱਤੇ ਤੇ ਉਹ ਮੈਂ YouTube ਤੇ ਵੀ ਪੋਸਟ ਕਰਦੀ ਵੀ ਗੁੱਡ ਮੈਸੇਜ ਪਹੁੰਚੇ, ਆਪਣੀ ਨਵੀਂ ਪਨੀਰੀ ਜਿਹੜੀ ਆ ਰਹੀ ਆ ਉਹਨਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਆ ਕਿ ਉਹ ਕਿੱਦਾਂ ਦੀ ਸੁਸਾਇਟੀ ਚੱਲ ਰਹੀ ਆ ਆਪਣੇ ਆਲੇ ਦੁਆਲੇ ਤੇ ਉਹਨਾਂ ਦਾ ਬਚਣਾ ਕਿੱਦਾਂ ਜ਼ਰੂਰੀ ਆ, ਕੁੜੀਆਂ ਦਾ ਖਾਸ ਕਰਕੇ ਕਿੱਦਾਂ ਬਚਣਾ ਆ। ਸੋ ਮੈਂ ਉਹ ਚੀਜ਼ਾਂ ਦੇਖਦੀ ਰਹਿੰਦੀ ਤੇ ਮੇਰੀ ਕੁੜੀ ਮੇਰੀ ਵੀਡੀਓ ਸੁਣਦੀ ਆ ਨਾ ਜਦੋਂ, ਉਹ ਕਹਿੰਦੀ ਹੁੰਦੀ, "ਮੰਮੀ, ਮੈਂ ਆਹ ਚੀਜ਼ ਸੁਧਾਰੀ ਆ ਆਪਣੇ ਆਪ 'ਚ, ਆਹ ਚੀਜ਼ ਮੈਂ ਇੱਦਾਂ ਕੀਤੀ, ਆਹ ਚੀਜ਼ ਹੁਣ ਮੈਂ ਇੱਦਾਂ ਨਹੀਂ ਕਰਨੀ।" ਸੋ ਮੈਂ ਉਹਨੂੰ ਗੁੱਡ ਕਹਿੰਦੀ ਹੁੰਦੀ ਆ। ਉਹਨੂੰ ਮੈਂ ਕੋਈ ਵੀ ਚੀਜ਼ ਆ, ਮੈਂ ਕਹਿਣਾ ਆਹ ਚੀਜ਼ ਨਹੀਂ ਦੇਖਣੀ, ਆਹੀ ਚੀਜ਼ ਦੇਖਣੀ ਆ, ਜੋ ਉਹਦੇ ਵਾਸਤੇ ਗੁੱਡ ਆ, ਉਹਦੇ ਫਿਊਚਰ ਲਈ ਗੁੱਡ ਆ। ਹੁਣ ਦੇਖੋ, ਹੁਣ ਆਹ ਕਮਲ ਕੌਰ ਭਾਬੀ ਦਾ ਸੋਧਾ ਲੱਗ ਗਿਆ। ਹੁਣ ਇੱਕ ਪਾਸੇ ਤਾਂ ਉਹਨਾਂ ਨੂੰ ਰੋਸ ਹੋਊਗਾ, ਪਰ ਮੇਰੇ ਹਿਸਾਬ ਨਾਲ ਉਹ ਠੀਕ ਹੀ ਹੋਇਆ, ਕਿਉਂਕਿ ਗੱਲ ਕਿਉਂ ਠੀਕ ਹੋਇਆ? ਕਿਉਂਕਿ ਦੇਖੋ, ਵਾਰਨਿੰਗ ਦਿੱਤੀਆਂ ਗਈਆਂ ਸੀਗੀਆਂ। ਹੁਣ ਇੱਕ ਰੋਡ ਆ, ਸੌਰੀ, ਉਹਦੇ ਤੇ ਇੱਕ ਸਾਈਨ ਲੱਗਾ ਹੋਇਆ ਆ ਕਿ ਅੱਗੇ ਡੇਂਜਰ ਆ, ਧਿਆਨ ਨਾਲ। ਤੁਸੀਂ ਸਾਈਨ ਇਗਨੋਰ ਕਰਤਾ, ਗੱਡੀ ਭਜਾਈ ਲੈ ਗਏ ਤੁਸੀਂ, ਸਵਾਰੀ ਆਪਣੀ ਮੌਤ ਦੀ ਫਿਰ ਨਾ ਖੁਦ ਜ਼ਿੰਮੇਵਾਰ ਹੁੰਦੀ ਆ, ਸਮਝਦੇ ਹੋ? ਜਦੋਂ ਵਾਰਨਿੰਗਾਂ ਦਿੱਤੀਆਂ ਗਈਆਂ ਤਾਂ ਉੱਥੇ ਸੰਭਲ ਜਾਣਾ ਚਾਹੀਦਾ ਆ। ਆਪਣੀਆਂ ਗੱਲਾਂ ਦੇ ਵਿੱਚ ਗਲਤ ਗੱਲਾਂ ਕਰਨੀਆਂ, ਸਮਝਦੇ ਹੋ? ਜਿੱਦਾਂ ਮਤਲਬ ਕਿ ਡਬਲ ਮੀਨਿੰਗ ਗੱਲਾਂ ਕਰਨੀਆਂ, ਗੰਦੀਆਂ ਗੱਲਾਂ। ਇੱਕ ਤਾਂ ਹੁੰਦਾ ਕਿ ਸਮਝਾਉਣਾ, ਮੈਂ ਹੁਣ ਕਈ ਵੀਡੀਓ 'ਚ ਸਮਝਾਉਂਦੀ ਆ, ਮੈਂ ਉਹ ਵਰਡ ਲੈ ਕੇ ਹੀ ਨਹੀਂ ਆ ਸਕਦੀ ਅੱਗੇ, ਕੰਫਰਟੇਬਲ ਹੀ ਨਹੀਂ ਫੀਲ ਹੁੰਦਾ। ਬਟ ਉਹ ਹੁਣ ਕਿੱਦਾਂ ਦੀਆਂ ਅੱਜ ਦਾ ਹੁਣ ਕੁੜੀਆਂ ਨੰਗੀਆਂ ਹੋ ਰਹੀਆਂ, ਆਪਣਾ ਲੱਕ ਦਿਖਾਉਂਦੀਆਂ, ਅੱਗਾ ਦਿਖਾਉਂਦੀਆਂ, ਗੰਦ ਪਾ ਰਹੀਆਂ ਆ। ਉਹ ਬੱਚੇ ਦੇਖਦੇ ਪਏ ਆ, ਇੰਸਟਾ ਦੇ ਉੱਤੇ ਬੱਚੇ ਵੀ ਹੈਗੇ ਆ, ਉਹ ਵੀ ਦੇਖਦੇ ਪਏ ਆ, ਉਹਨਾਂ ਤੇ ਕੀ ਅਸਰ ਪਊਗਾ? ਅੱਧੀ ਜਨਰੇਸ਼ਨ ਤਾਂ ਸਿੰਗਰਾਂ ਨੇ ਪੱਟਤੀ, ਪੱਟੀ ਕਿ ਨਹੀਂ? ਸੱਚ ਆ ਕਿ ਝੂਠ ਆ? ਕਿੰਨਾ ਗੰਦ ਪਾਇਆ। ਹੁਣ ਮੈਂ ਤੁਹਾਨੂੰ ਇੱਥੇ ਐਗਜ਼ਾਮਪਲ ਦਿੰਨੀ ਆ, ਜਦੋਂ ਸਾਡਾ ਜ਼ਮਾਨਾ ਸੀ, ਅਸੀਂ ਛੋਟੇ ਛੋਟੇ ਸਕੂਲਾਂ 'ਚ ਸੀਗੇ। ਹੁਣ ਗੁੱਸਾ ਤਾਂ ਬਹੁਤ ਲੱਗਣਾ। ਹੁਣ ਆਹ ਬੱਬੂ ਮਾਨ ਦੇ ਗਾਣੇ ਸੁਣ ਲਓ, ਕੀ ਸੀਗੇ ਗਾਣੇ? ਕਦੇ ਕਮਾਦਾਂ ਦੇ ਗਾਣੇ, ਕਦੇ ਪਤਾ ਨਹੀਂ ਕੀ ਸਾਉਣ ਦੀ ਝੜੀ ਦੇ ਗਾਣੇ। ਇਹ ਗਾਣੇ ਸਾਡਾ ਬਾਪੂ ਤਾਂ ਸਾਨੂੰ ਸੁਣਨ ਹੀ ਨਹੀਂ ਸੀ ਦਿੰਦਾ ਹੁੰਦਾ। ਅਸੀਂ ਤਾਂ ਬੜੇ ਚੰਗੇ ਰਹਿ ਗਏ ਇਸ ਗੱਲੋਂ, ਸੱਚੀ ਗੱਲ ਆ। ਨਹੀਂ ਸੁਣਨ ਦਿੱਤੇ ਉਹਨੇ ਬਈ, ਨਹੀਂ ਸੁਣਨ ਦਿੱਤੇ। ਕਹਿੰਦਾ ਹੁੰਦਾ ਸੀ ਨਹੀਂ ਸੁਣਨੇ, ਘਰ ਦੀ ਧੀ ਨੇ ਤਾਂ ਬਿਲਕੁਲ ਹੀ ਨਹੀਂ ਸੁਣਨੇ, ਸਾਨੂੰ ਨਹੀਂ ਸੁਣਨ ਦਿੱਤੇ। ਆਹ ਨੇਲ ਪਾਲਿਸ਼ਾਂ ਨਹੀਂ ਸੀ ਲਾਉਣ ਦਿੰਦਾ ਹੁੰਦਾ ਮੇਰਾ ਡੈਡੀ, ਆਹ ਝਾਂਜਰ ਨਹੀਂ ਸੀ ਪਾਉਣ ਦਿੰਦਾ ਹੁੰਦਾ ਮੇਰਾ ਡੈਡੀ, ਘਰੋਂ ਬਾਹਰ ਪੈਰ ਨਹੀਂ ਸੀ ਰੱਖਣ ਦਿੰਦਾ ਹੁੰਦਾ ਮੇਰਾ ਡੈਡੀ। ਸਕੂਲ ਦੇ ਵਿੱਚ ਚਾਰ ਚਾਰ ਪੰਜ ਪੰਜ ਵਾਰੀ ਗੇੜਾ ਰੱਖਦਾ ਹੁੰਦਾ ਸੀ। ਉਹ ਇਸ ਕਰਕੇ ਨਹੀਂ ਕਿ ਅਸੀਂ ਗਲਤ ਆ, ਨਾ, ਸਿਕਿਉਰਿਟੀ, ਸਿਕਿਉਰਿਟੀ ਦੇਣੀ ਆ ਆਪਣੀ ਧੀ ਨੂੰ ਬਈ ਮੇਰੀ ਧੀ ਕਿਤੇ ਭੁੱਲ ਭੁਲੇਖੇ ਕੋਈ ਗਲਤ ਸਟੈਪ ਨਾ ਚੁੱਕ ਲੇ ਕਿਸੇ ਦੀ ਇਨਫਲੂਐਂਸ ਵਿੱਚ ਆ ਕੇ। ਇਹ ਚੀਜ਼ ਹੁੰਦੀ ਆ ਪੇਰੈਂਟਸ ਨੂੰ, ਇਨਸਿਕਿਉਰਿਟੀ ਹੁੰਦੀ ਆ ਉਹਨਾਂ ਦੇ ਮਾਈਂਡ 'ਚ। ਇਹ ਕਲਾਕਾਰਾਂ ਦੇ ਗੀਤ ਹੁੰਦੇ ਸੀਗੇ, ਪਰ ਨਿਆਣੇ ਕੀ ਕਰਦੇ ਆ? ਚੋਰੀ ਸੁਣ ਲੈਂਦੇ ਆ, ਸੁਣਦੇ ਆ।
ਉਹ ਸਮਝ ਨਹੀਂ ਲੱਗਦੇ ਹੁੰਦੇ, ਪਰ ਉਹ ਸੁਣਦੇ ਆ, ਉਹ ਕਿਉਰਿਓਸਿਟੀ ਹੋਰ ਵੱਧਦੀ ਆ। ਸੋ ਇਸ ਤੋਂ ਬੈਟਰ ਉਹ ਗਾਣੇ ਆਉਣੇ ਨਹੀਂ ਚਾਹੀਦੇ। ਉਹ ਜਨਰੇਸ਼ਨ ਨੂੰ ਕਿੱਧਰਲੇ ਪਾਸੇ ਲੈ ਕੇ ਜਾਂਦੇ ਪਏ ਆ? ਪੁੱਠੇ ਪਾਸੇ ਨੂੰ ਲੈ ਕੇ ਜਾਂਦੇ ਪਏ ਆ। ਹੁਣ ਸਿੱਧੂ ਮੂਸੇਵਾਲਾ ਸੀਗਾ, ਉਹਨੇ ਪੱਗ ਨੂੰ ਪ੍ਰਮੋਟ ਕੀਤਾ, ਗੁੱਡ ਗਾਣੇ ਗਾਏ, ਸਾਰਾ ਕੁਝ ਵਧੀਆ ਵਧੀਆ ਉਹਨੇ ਉਹ ਕੀਤਾ, ਜਨਰੇਸ਼ਨ ਨੂੰ ਗੁੱਡ ਵਾਲੇ ਪਾਸੇ ਨੂੰ ਲੈ ਕੇ ਆ ਰਿਹਾ ਸੀ ਉਹ। ਉਹਨੂੰ ਵਿਚਾਰੇ ਨੂੰ ਛੱਡਿਆ ਹੀ ਨਹੀਂ ਇਹਨਾਂ ਨੇ। ਜਿਹੜਾ ਬੰਦਾ ਤਾਂ ਗੁੱਡ ਕੰਮ ਕਰਦਾ ਆ, ਉਹਨੂੰ ਨਹੀਂ ਛੱਡਦੇ। ਜਿਹਨੇ ਲੱਚਰ ਗਾਣੇ ਆ, ਭੁੜਕੀ ਜਾਂਦੇ ਐਵੇਂ, ਜਨਾਨੀਆਂ ਚਾਰ ਨੰਗੀਆਂ ਨਾਲ ਲੈ ਕੇ, ਉਹਨਾਂ ਦੀ ਬੱਲੇ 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 ਬੱਲੇ, ਆਹ ਕੰਮ ਕਰਦੇ ਪਿਓ ਆ। ਹੁਣ ਰਹਿੰਦੀ ਖੂੰਹਦੀ ਕੁਛ ਕਸਰ ਜਿਹੜੀ ਆ, ਉਹ ਇੱਥੇ ਬੈਠੇ ਫੋਰਨ ਕੰਟਰੀਆਂ 'ਚ ਵੀ ਕੁੜੀਆਂ ਇੰਨੀਆਂ ਨੰਗੀਆਂ ਨਹੀਂ ਹੋ ਰਹੀਆਂ ਜਿੰਨੀਆਂ ਇਹ ਪੰਜਾਬ ਦੇ ਵਿੱਚ ਬੈਠ ਕੇ ਇੰਸਟਾ ਦੇ ਉੱਤੇ ਹੋ ਰਹੀਆਂ। ਅਰੇ ਪ੍ਰਮੋਸ਼ਨ ਦੀ ਗੱਲ ਆ, ਪ੍ਰਮੋਸ਼ਨ ਤੁਸੀਂ ਮੇਕਅਪ ਦਾ ਵੀ ਕਰ ਸਕਦੇ ਆ, ਪ੍ਰਮੋਸ਼ਨ ਤੁਸੀਂ ਐਡਵਰਟੀਜ਼ਮੈਂਟ ਕਿਸੇ ਰੈਸਟੋਰੈਂਟਾਂ ਦੀ ਵੀ ਕਰ ਸਕਦੀਆਂ ਆ, ਪ੍ਰਮੋਸ਼ਨ ਤੁਸੀਂ ਜਿੱਦਾਂ ਹੁਣ ਕੀ ਕਹਿ ਲਓ ਕਿਸੇ ਪ੍ਰੋਡਕਟ ਦੀ, ਜਿੱਦਾਂ ਮਸ਼ੀਨਰੀਜ਼ ਹੁੰਦੀਆਂ, ਇਹਨਾਂ ਦੀ ਵੀ ਕਰ ਸਕਦੀਆਂ ਆ, ਹੈ ਨਾ? ਪ੍ਰਮੋਸ਼ਨ ਹਰ ਚੀਜ਼ ਦੀ ਹੁੰਦੀ ਆ, ਠੀਕ ਆ। ਚਿਹਰਾ ਆ ਇੱਕ ਹੁੰਦਾ ਕਿ ਵੀ ਜਿਹੜੀ ਐਡਵਰਟੀਜ਼ਮੈਂਟ ਕਰਨ ਵਾਲੀ ਹੁੰਦੀ, ਉਹ ਜ਼ਿਆਦਾਤਰ ਸੋਹਣੀ ਜਨਾਨੀ ਦੇਖਦੇ ਆ ਵੀ ਕੋਈ ਸੋਹਣੀ ਜਨਾਨੀ ਹੋਏ ਤਾਂ ਉਹ ਅਟਰੈਕਸ਼ਨ ਹੋਏ ਵੀ ਹਾਂ ਵੀ ਅਸੀਂ ਐਡਵਰਟੀਜ਼ਮੈਂਟ ਕਰਾਉਣੀ ਹੈ, ਨਹੀਂ ਤਾਂ ਗੰਦੀ ਜਿਹੀ ਜਨਾਨੀ ਤਾਂ ਕਿਸੇ ਨੇ ਦੇਖਣਾ ਨਹੀਂ, ਸਾਡਾ ਪ੍ਰਮੋਟ ਹੀ ਨਹੀਂ ਹੋਣਾ। ਸੋ ਉਹ ਚੀਜ਼ ਤੁਸੀਂ ਇੱਦਾਂ ਯੂਜ਼ ਕਰ ਸਕਦੇ ਆ, ਗੁੱਡ ਮੇਕਅਪ ਕਰਕੇ ਤੁਸੀਂ ਐਡਵਰਟੀਜ਼ਮੈਂਟ ਦੇ ਸਕਦੇ ਆ। ਪਰ ਆਹ ਚੀਜ਼ ਜਿਹੜੀ ਹੋ ਰਹੀ ਆ, ਤੁਸੀਂ ਸਰੀਰ ਢੱਕ ਕੇ ਕਰੋ ਉਹ ਕੰਮ। ਮੇਨ ਗੱਲ ਕੀ ਹੋ ਗਈ? ਬੰਦੇ ਸ਼ੁਕਰ ਆ ਹੁਣ ਬੰਦੇ ਵੀ ਟਿਕਣਗੇ। ਜੇ ਜਨਾਨੀ ਦਾ ਸੋਧਾ ਇੱਕ ਦਾ ਲੱਗਿਆ, ਦੂਜੀਆਂ ਜਨਾਨੀਆਂ ਟਿਕਣਗੀਆਂ, ਤੇ ਜਿਹੜੇ ਬੰਦੇ ਜਾ ਜਾ ਕੇ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਨੂੰ ਲਾਈਕ ਕਰਦੇ ਸੀ, ਉੱਥੇ ਗੁੱਲੀ ਗੁੱਲੀ ਕਰਦੇ, ਉਹ ਵੀ ਘਟੂਗਾ। ਕਿਉਂਕਿ ਉਹ ਗੱਲ ਤੇ ਮੈਨੂੰ ਵੀ ਬੜੀ ਖਿਝ ਆਉਂਦੀ ਸੀਗੀ ਜਦੋਂ ਮੈਂ ਜਾਂਦੀ ਸੀ ਕਿਸੇ ਦੇ ਪੋਸਟ ਦੇ ਉੱਤੇ, ਉੱਥੇ ਕੁੜੀ ਨੇ ਗੰਦ ਪਾਇਆ ਹੁੰਦਾ ਸੀਗਾ, ਮੈਂ ਦੇਖ ਕੇ ਮੁੜ ਆਉਂਦੀ ਸੀਗੀ। ਉੱਥੇ ਮੁੰਡਿਆਂ ਨੇ ਇੱਦਾਂ ਇੱਦਾਂ ਦੇ ਕਮੈਂਟ ਕੀਤੇ ਹੁੰਦੇ ਸੀ ਕਿ ਵਾਹ ਬਈ ਵਾਹ, ਬੰਬ, ਯੇ ਵੋ, ਅੱਤ ਘੈਂਟ। ਕੀ ਘੈਂਟ ਆ, ਕੀ ਅੱਤ ਆ, ਕੀ ਬੰਬ ਆ? ਨੰਗੀ ਹੋ ਰਹੀ ਆ। ਤੁਸੀਂ ਆਪਣੇ ਘਰ ਦੀਆਂ ਧੀਆਂ ਭੈਣਾਂ ਨੂੰ ਇੱਦਾਂ ਦੇਖੋਗੇ, ਤੁਹਾਨੂੰ ਵਧੀਆ ਲੱਗੂਗਾ? ਉਹ ਤਾਂ ਗੰਦ ਪਾ ਰਹੀਆਂ, ਤੁਸੀਂ ਉਹਨੂੰ ਪ੍ਰਮੋਟ ਕਰਨ ਦੀ ਉਹਨਾਂ ਨੂੰ ਇੱਦਾਂ ਉਛਾਲਦੇ ਪਿਓ ਨਾ, ਉਹਨਾਂ ਨੂੰ ਰੋਕੋ, ਉਹਨਾਂ ਨੂੰ ਕਹੋ ਗੰਦ ਪਾਉਣਾ ਬੰਦ ਕਰ, ਅਨਫੋਲੋ ਕਰੋ, ਆਪੇ ਟਿਕ ਜਾਣਗੀਆਂ। ਇੱਕ ਤਾਂ ਹੁੰਦੀ ਕਿ ਕੋਈ ਬਾਹਲੀ ਮਜਬੂਰੀ 'ਚ ਲੱਗੀ ਹੋਈ ਆ ਬਈ ਉਹਦੇ ਤਾਂ ਮਤਲਬ ਪੱਤਰ ਰੁਲਿਓ ਆ, ਉਹਦੀ ਤਾਂ ਮਜਬੂਰੀ ਆ, ਠੀਕ ਆ, ਉਹ ਤਾਂ ਚੱਲ ਕੋਈ ਮੰਨ ਲੂਗਾ, ਪਰ ਇੱਥੇ ਤਾਂ ਸਾਰੀਆਂ ਸ਼ੁਰੂ ਹੋਈਆਂ ਵੀਆਂ। ਹੁਣ ਮੁੰਡੇ ਵੀ ਟਿਕਣਗੇ? ਜਿਹੜੀ ਵੀਡੀਓ, ਜਿਹੜੀ ਰੀਲ ਖੋਲ੍ਹ ਲਓ, ਉੱਥੇ ਗੰਦ ਚੱਲਦਾ ਪਿਆ ਹੁੰਦਾ ਆ। ਕਦੇ ਆਪਣੇ ਪਿਛਵਾੜੇ ਹਿਲਾ ਰਹੀਆਂ ਹੁੰਦੀਆਂ, ਕਦੇ ਆਪਣਾ ਅੱਗਾ ਦਿਖਾ ਰਹੀਆਂ ਹੁੰਦੀਆਂ ਆ, ਪੂਰੇ ਵਰਲਡ 'ਚ। ਇਹ ਨਹੀਂ ਕਿ ਆਪਣੇ ਘਰ 'ਚ, ਪੂਰੇ ਵਰਲਡ 'ਚ।
ਜਿਹੜਾ ਤਨ ਆ ਨਾ, ਕੱਪੜਾ ਢੱਕਣ ਨੂੰ ਮਿਲਿਆ, ਨਾ ਕਿ ਦੁਨੀਆ ਮੂਹਰੇ ਇਦਾਂ ਖੋਲ ਕੇ ਦਿਖਾਉਣ ਨੂੰ ਮਿਲਿਆ। ਕੰਫਰਟੇਬਲ ਹੀ ਨਹੀਂ ਫੀਲ ਹੁੰਦਾ। ਤੁਹਾਡੇ ਘਰ ਦੇ ਨਹੀਂ ਰੋਕਦੇ ਇਹਨਾਂ ਦੇ, ਸਪੋਰਟ ਕਰਦੇ ਪਿਓ ਆ। ਆ ਸਪੋਰਟ ਦਾ ਨਤੀਜਾ ਆਇਆ ਹੁਣ ਸਾਹਮਣੇ ਲੱਗਾ ਪਤਾ। ਇਦਾਂ ਹੀ ਕਰਨੀ ਆ, ਸਿੰਘਾਂ ਨੇ ਫਿਰ ਸੋਧਾ ਲਾਉਣਾ ਹੀ ਆ, ਕਿਉਂਕਿ ਤੁਸੀਂ ਉਸ ਧਰਤੀ ਦੇ ਉੱਤੇ ਬੈਠੀਆਂ ਹੋਈਆਂ ਆ ਜਿੱਥੇ ਤੁਸੀਂ ਲੋਕਾਂ ਦੀ ਗੁੱਡ ਇਨਸਪੀਰੇਸ਼ਨ ਬਣੋ, ਨਾ ਕਿ ਆਉਣ ਵਾਲੇ ਬੱਚਿਆਂ ਨੂੰ ਜੋ ਦੇਖਣ ਉਹ ਗਲਤ ਦੇਖਣ ਤੇ ਉਹ ਗੰਦਾ ਕਰਨ। ਡਰ ਲੱਗਦਾ YouTube ਖੋਲ ਕੇ, ਇੰਸਟਾ ਖੋਲ ਕੇ ਦੇਣ ਨੂੰ ਆਪਣੇ ਬੱਚੇ ਨੂੰ ਵੀ ਕਿ ਉੱਥੇ ਗੰਦ ਬਹੁਤ ਚੱਲਦਾ ਪਿਆ। ਇੱਕ ਰੀਲ ਖੋਲੋ, ਗੰਦ ਚੱਲਦਾ ਪਿਆ, ਦੂਜੀ ਰੀਲ। ਹੁਣ ਤੁਸੀਂ ਜਿੰਨੇ ਮੇਰੀਆਂ ਵੀਡੀਓ ਦੇਖਣਗੇ, ਹੁਣ ਮੇਰੀ ਇਸ ਗੱਲ ਦਾ ਇੱਕ ਧਿਆਨ ਦਿਓ, ਤੁਹਾਡੇ ਘਰ ਦੇ ਵਿੱਚ ਤੁਹਾਡੀ ਕੋਈ ਛੋਟੀ ਭੈਣ ਆ, ਤੁਹਾਡੀ ਮੰਮੀ ਆ, ਤੁਹਾਡੀ ਦਾਦੀ ਆ, ਤੁਹਾਡੀ ਚਾਚੀ, ਮਾਸੀ, ਕੋਈ ਵੀ, ਤੁਸੀਂ ਚਾਹੋਗੇ ਕਿ ਉਹਨਾਂ ਦੇ ਮੂਹਰੇ ਇਹ ਗੰਦ ਚੱਲੇ? ਚਾਹੋਗੇ? ਇੱਕ ਟਾਈਮ ਇਦਾਂ ਦਾ ਆ ਜਾਣਾ ਜਦੋਂ ਨਿੱਕੇ ਨਿੱਕੇ ਬੱਚਿਆਂ ਨੇ ਵੀ ਇਦਾਂ ਛੋਟੇ ਕੱਪੜੇ ਪਾ ਕੇ ਤੇ ਇਦਾਂ ਰੀਲਾਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ। ਇਹੋ ਜਿਹਾ ਕੰਮ ਸਟਾਰਟ ਕਰੋ। ਮੈਂ ਹਜੇ ਵੀ ਕੁੜੀਆਂ ਨੂੰ ਕਹਿੰਦੀ ਪਈ ਹਾਂ, ਮੈਂ ਬਹੁਤ ਪੋਸਟਾਂ ਇਦਾਂ ਦੀਆਂ ਪਾਈਆਂ ਸੀ ਕਿ ਨਾ ਇਦਾਂ ਦੇ ਕੰਮ ਕਰ, ਨਾ ਲੱਕ ਘੁਮਾਓ। ਜ਼ਿਆਦਾ ਭੰਗੜੇ ਦਾ ਦਿਲ ਕਰਦਾ, ਗਿੱਧਾ ਪਾ ਲਓ, ਭੰਗੜਾ ਪਾ ਲਓ ਫਿਰ, ਪਰ ਇੱਥੇ ਆ ਕੇ ਕਿਉਂ ਪਾਉਣਾ ਰੀਲਾਂ ਦੇ ਉੱਤੇ? ਤੁਸੀਂ ਘਰ ਪਾਓ ਆਪਣੇ, ਕੋਈ ਨਹੀਂ ਰੋਕ ਰਿਹਾ, ਕੋਈ ਨਹੀਂ ਦੇਖ ਰਿਹਾ। ਜੋ ਤੁਸੀਂ ਸਮਾਜ ਨੂੰ ਦਿਖਾਉਂਦੇ ਪਿਓ ਆ, ਉਹ ਤੁਸੀਂ ਜਦੋਂ ਤੁਸੀਂ ਆਪਾਂ ਜਿੱਦਾਂ ਹੁਣ ਮੈਂ ਇੱਕ ਵੀਡੀਓ ਬਣਾ ਰਹੀ ਆ, ਇਹ ਇੱਕ ਮੈਸੇਜ ਜਾਂਦਾ ਪਿਓ ਆ ਸਾਰਿਆਂ ਦੇ ਵਿੱਚ, ਇਹ ਇੱਕ ਮੈਸੇਜ ਜਾਂਦਾ ਪਿਆ ਆ। ਪਤਾ ਨਹੀਂ ਕਿਹਨੇ ਕਿਹਨੇ ਸੁਣਨਾ, ਕਿਹਦੇ ਕੰਨੀ ਪੈ ਜਾਣਾ, ਕਿਹਨੇ ਮੈਨੂੰ ਦੇਖਣਾ। ਪਰ ਜੇ ਤੁਸੀਂ ਇੱਦਾਂ ਦੇ ਕੰਮ ਕਰੂੰਗੀਆਂ, ਉਹ ਦੇਖੋ ਕਿੰਨੇ ਜਾਣੇ ਦੇਖਦੇ ਪਿਓ ਆ ਤੁਹਾਨੂੰ, ਕਿੰਨੇ ਕਿੰਨੇ ਨੇ ਤੁਹਾਨੂੰ ਫੋਲੋ ਕੀਤਾ ਹੋਇਆ ਆ, ਕਿੰਨੇ ਕਿੰਨੇ ਬੱਚੇ ਦੇਖ ਰਹੇ ਆ। ਜਦੋਂ ਫੈਮਿਲੀ 'ਚ ਇੱਕ ਬੰਦਾ ਰੀਲ ਚਲਾਉਂਦਾ ਜਾਂ ਕੁਝ ਦੇਖ ਰਿਹਾ ਹੁੰਦਾ, ਬੱਚੇ ਵੀ ਕਈ ਵਾਰੀ ਨਾਲ ਪਏ ਹੁੰਦੇ, ਦੇਖ ਰਹੇ ਹੁੰਦੇ ਆ, ਉਹ ਆ ਜਾਂਦੀ ਆ ਮੂਹਰੇ ਵੀਡੀਓ ਨਿਕਲ ਕੇ। ਕਿੰਨਾ ਗੰਦਾ। ਮੈਂ ਤਾਂ ਕਈ ਵਾਰੀ ਡਰਦੀ ਹੁੰਦੀ ਕਿ ਉਹ ਇੱਕ ਵਿੱਚ ਆਪਸ਼ਨ ਆਉਂਦੀ ਆ ਕਿ ਜਿਹਦੇ ਵਿੱਚ ਗੰਦ ਨਾ ਦਿਖੇ, ਘੱਟ ਦਿਖੇ, ਉਹ ਕਿੱਦਾਂ ਉਹ ਕਰੀਦੀ ਆ, ਉਹਦੇ 'ਤੇ ਸਰਚ ਕਰਦੀ ਪਈ ਹਾਂ, ਉਹ ਬੰਦ ਕਰਨੀ ਆ, ਕਿਉਂਕਿ ਡਰ ਲੱਗਦਾ ਆਪਣੇ ਧੀ ਪੁੱਤ ਨੂੰ ਫੜਾਉਣ ਲਈ ਫੋਨ। ਇਹ ਚੀਜ਼ਾਂ ਬਹੁਤ ਜ਼ਰੂਰੀ ਆ, ਸੋ ਬੰਦ ਕਰੋ ਇਹ ਕੰਮ। ਬਾਅਦ 'ਚੋਂ ਤੁਸੀਂ ਮਾਫੀਆਂ ਮੰਗਦੀਆਂ ਆ, ਤੁਸੀਂ ਥੱਲੇ ਨੂੰ ਡਾਊਨ ਫੀਲ ਹੋ ਕੇ ਮਾਫੀਆਂ ਮੰਗ ਰਹੀਆਂ, ਹਾਏ ਉਹ ਸਾਨੂੰ ਬਚਾ ਲਓ, ਸਾਨੂੰ ਸਿਕਿਉਰਿਟੀ ਦੇ ਦਿਓ। ਇੰਨੀ ਨੌਬਤ ਹੀ ਕਿਉਂ ਆ ਰਹੀ ਆ ਕਿ ਤੁਹਾਨੂੰ ਸਿਕਿਉਰਿਟੀ ਲੈਣ ਦੀ ਲੋੜ ਪੈ ਗਈ ਆ? ਤੁਹਾਨੂੰ ਸ਼ਰਮ ਨਹੀਂ ਆਉਂਦੀ ਮੂਹਰੇ ਮਾਈਕ ਦੇ ਖੜ੍ਹ ਕੇ ਸਿਕਿਉਰਿਟੀ ਮੰਗਦੀਆਂ ਨੂੰ ਵੀ? ਪਤਾ ਕਿਉਂ ਕਹਿੰਦੀ ਪਈ ਮੈਂ ਇੱਦਾਂ? ਤੁਸੀਂ ਇੰਨੀ ਨੌਬਤ ਆਉਣ ਦਿੱਤੀ ਆ। ਤੁਸੀਂ ਆਪਣਾ ਆਪ ਢੱਕ ਕੇ ਵੀਡੀਓ ਵੀ ਬਣਾ ਸਕਦੀ ਆ, ਤੁਹਾਨੂੰ ਕੋਈ ਨਹੀਂ ਰੋਕੇਗਾ। ਕਿਸੇ ਨੂੰ ਬੋਲਣ ਲਈ ਮੂੰਹ ਨਹੀਂ ਬੰਦ ਕੀਤਾ ਜਾਂਦਾ ਕਿਸੇ ਦਾ, ਤੁਹਾਨੂੰ ਪੂਰੀ ਆਜ਼ਾਦੀ ਹੈਗੀ ਆ। ਤੁਸੀਂ ਜਿੱਥੇ ਕੁੜੀਆਂ ਡਾਕਟਰ ਆ, ਇੰਜੀਨੀਅਰ ਆ, ਪਾਇਲਟ ਆ, ਸਾਰੇ ਪਾਸੇ ਸਭ ਕੰਮ ਕਰਦੀਆਂ ਪਈਆਂ ਆ, ਡਰੈਸਿਸ ਕੋਡ ਵੀ ਹੁੰਦੇ ਆ, ਪਰ ਕੋਈ ਇੱਦਾਂ ਜਿੱਦਾਂ ਤੁਸੀਂ ਪ੍ਰਮੋਸ਼ਨਾਂ ਨੰਗੀਆਂ ਹੋ ਹੋ ਕੇ ਬਿਲਕੁਲ ਹੀ ਨੰਗ ਪੁਣਾ ਦਿਖਾਉਂਦੀਆਂ ਪਈਆਂ ਆ, ਫਿਰ ਉੱਥੇ ਮਾਫੀ ਦੀ ਗੁੰਜਾਇਸ਼ ਨਹੀਂ ਬਚਦੀ ਜਦੋਂ ਵਾਰਨਿੰਗਾਂ ਹੀ ਇੰਨੀਆਂ ਮਿਲ ਗਈਆਂ ਹੋਣ। ਬਾਅਦ 'ਚ ਸੋਧਾ ਲੱਗਦਾ ਫਿਰ। ਸੋ ਨਾ ਕਰੋ ਇਹ ਕੰਮ।
ਹਜੇ ਵੀ ਬੰਦ ਕਰ ਦਿਓ ਇਹ ਕੰਮ, ਠੀਕ ਆ? ਇੰਨੀਆਂ ਤਾਂ ਬਾਹਰ ਫੋਰਨ 'ਚ ਬਹਿ ਕੇ, ਨਿਊਜ਼ੀਲੈਂਡ ਮਾਓਰੀ ਕੰਟਰੀ ਆ, ਇਹ ਪਹਿਲਾਂ ਪੱਤੇ ਲਾਉਂਦੇ ਹੁੰਦੇ ਸੀ ਜਦੋਂ ਕਿ ਇਹ ਸਟਾਰਟ ਹੋਇਆ ਕੰਮ, ਹਨਾ, ਨਿਊਜ਼ੀਲੈਂਡ ਸਟਾਰਟ ਹੋਇਆ, ਉਹਨੇ ਵੀ ਕੱਪੜੇ ਪਾਉਣੇ ਸ਼ੁਰੂ ਕਰਤੇ ਤੇ ਸਾਡੇ ਪੰਜਾਬ ਵਾਲੇ ਕੱਪੜੇ ਪਾਉਂਦੇ ਪਾਉਂਦੇ ਪਿੱਛੇ ਨੂੰ ਜਾਣ ਲੱਗ ਪਏ। ਤੁਸੀਂ ਇੱਕ ਦਿਨ ਮੈਨੂੰ ਲੱਗਦਾ ਤੁਸੀਂ ਪੱਤਿਆਂ ਤੇ ਆ ਜਾਣਾ ਆ ਕੁੜੀਆਂ ਨੇ, ਅੱਜ ਇਹੋ ਜਿਹੇ ਲੱਛਣ ਫੜੇ ਹੋਏ ਆ। ਤੁਸੀਂ ਮੁੰਡੇ ਗਲਤ ਪਾਸੇ ਲਾ ਰਹੀਆਂ ਆ, ਉਹ ਤੁਹਾਨੂੰ ਦੇਖ ਦੇਖ ਕੇ ਦੂਜੀਆਂ ਕੁੜੀਆਂ ਨੂੰ ਵੀ ਗਲਤ ਨਿਗਾਹ ਨਾਲ ਦੇਖਦੇ ਪਏ ਆ, ਗੰਦੇ ਪਾਸੇ ਲਾ ਰਹੀਆਂ ਆ। ਬੰਦਿਆਂ ਦੀ ਸੋਚ ਖਰਾਬ ਹੋ ਰਹੀ ਆ। ਤੁਹਾਡਾ ਨੰਗ ਪੁਣਾ ਦੇਖ ਕੇ ਕਿਉਂ ਨਹੀਂ ਸਮਝਦੀਆਂ ਪਈਆਂ? ਡਬਲ ਮੀਨਿੰਗ ਗੱਲਾਂ ਕਰਨੀਆਂ ਬੰਦ ਕਰੋ। ਇਹ ਮੈਸੇਜ ਦੇਣਾ ਬਹੁਤ ਜ਼ਰੂਰੀ ਸੀਗਾ, ਨਿਆਣਿਆਂ ਨੂੰ ਚੰਗੇ ਰਸਤੇ ਪਾਉਣਾ, ਨਾ ਕਿ ਗਲਤ ਪਾਸੇ।